ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਤੁਹਾਨੂੰ ਵੀਡੀਓ ਦਿਖਾਉਣੇ ਆ ਪਿੰਡ ਲੋਹਾਖੇੜਾ। ਇਹ ਸੰਗਰੂਰ ਜ਼ਿਲ੍ਹੇ ਦਾ ਪਿੰਡ ਆ ਤੇ ਨੇੜੇ ਇਹਦੇ ਧਨੌਲਾ ਰਹਿ ਜਾਂਦਾ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ ਦੋਸਤੋ, ਇੱਥੇ ਬਾਈ ਕੋਲੋਂ ਬਹੁਤ ਵੀਡੀਓ ਬਣਾਈ ਦੀਆਂ ਤੇ ਵਪਾਰ ਦਾ ਇਸ ਭਰਾ ਦਾ ਕੰਮ ਰੂਟੀਨ 'ਚ ਪਸ਼ੂ ਵਿਕਰੀ ਵਾਲੇ ਆਉਂਦੇ ਆ। ਗਾਵਾਂ ਬਹੁਤ ਦਿਖਾਈ ਦੀਆਂ ਤੇ ਨਾਲ ਹੁੰਦੀਆਂ ਕਈ ਵਾਰ ਮੱਝਾਂ ਵੀ। ਅੱਜ ਫੇਰ ਮੱਝਾਂ ਜ਼ਿਆਦਾ ਦਿਖਾ ਦੂੰਗਾ, ਗਾਵਾਂ ਜਿਹੜੀਆਂ ਕੁਛ ਬੱਧੀਆਂ ਤੁਸੀਂ ਦੇਖ ਲਈਆਂ। ਇਹ ਤੋਂ ਬਿਨਾਂ ਜਿਵੇਂ ਪਿਛਲੀ ਵਾਰ ਕੁਛ ਹੀਫਰ ਦਿਖਾਈਆਂ ਸੀ, ਐਵੇਂ ਹੀ ਅੱਜ ਫੇਰ ਕੁਛ ਵੱਛੀਆਂ, ਗੱਭਣ ਵੱਛੀਆਂ ਵਿਕਰੀ ਵਾਲੀਆਂ ਆਈਆਂ ਹੋਈਆਂ, ਉਹ ਤੁਹਾਨੂੰ ਦਿਖਾਊਂਗਾ। ਸੋ ਲਾਸਟ ਤੱਕ ਵੀਡੀਓ ਦੇਖ ਲਿਓ। ਤੇ ਇੱਕ ਬੇਨਤੀ ਹੈ ਵੀ ਜਿਹੜਾ ਵੀ ਭਰਾ ਪਸ਼ੂ ਖਰੀਦਣਾ ਚਾਹੁੰਦਾ ਵੀਡੀਓ ਦੇ ਮਾਧਿਅਮ ਨਾਲ, ਉਹ ਇੱਥੇ ਜ਼ਰੂਰ ਆਵੇ, ਆ ਕੇ ਪਸ਼ੂ ਦੇਖੇ ਤੇ ਆਪਦੀ ਤਸੱਲੀ ਕਰਕੇ ਖਰੀਦ ਲੇ, ਕਿਉਂਕਿ ਪਸ਼ੂ ਸਾਹਮਣੇ ਖੜਿਆਂ ਕੁਛ ਹੋਰ ਗੱਲ ਹੁੰਦੀ ਹੈ, ਵੀਡੀਓ ਇੱਕ ਇਨਫੋਰਮੇਸ਼ਨ ਹੀ ਹੁੰਦੀ ਹੈ। ਆਓ ਸ਼ੁਰੂਆਤ ਕਰਦੇ ਹਾਂ ਆਪਾਂ ਗਾਵਾਂ ਤੋਂ, ਉਦੋਂ ਬਾਅਦ 'ਚ ਤੁਹਾਨੂੰ ਕੁਛ ਮੱਝਾਂ ਤੇ ਲਾਸਟ ਉੱਤੇ ਤੁਹਾਨੂੰ ਹੀਫਰ ਦਿਖਾਊਂਗਾ। ਪ੍ਰਦੀਪ ਭਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਪ੍ਰਦੀਪ, ਅੱਜ ਆਪਾਂ ਗਾਵਾਂ ਤਾਂ ਇੱਥੇ ਪੰਜ ਦਿਖਾ ਰਹੇ ਹਾਂ, ਛੇ ਹੈ ਨਾ?
ਛੇ ਵੈੜਾਂ ਨੇ ਬਾਈ, ਕੁਛ ਹੀਫਰ ਦਿਖਾਵਾਂਗੇ।
ਠੀਕ ਹੈ। ਜਿਹੜੀ ਪਹਿਲੇ ਨੰਬਰ ਤੇ ਗਾਂ ਤੇਰੇ ਨਾਲ ਹੀ ਖੜੀ ਵਾਈਟ ਰੰਗ ਦੀ,
ਛੇ ਦੰਦ ਆ ਬਾਈ, ਦੂਜਾ ਸੂਆ ਸੂੰਦੀ ਆ ਤੇ ਛੱਬੀ ਸਤਾਈ ਕਿਲੋ ਦੁੱਧ ਮਾਲਕਾਂ ਨੇ ਆਪਾਂ ਨੂੰ ਇਹਦਾ ਦੱਸਿਆਗਾ।
ਠੀਕ ਹੈ, ਠੀਕ ਹੈ,
ਮੇਨ ਗੱਲ ਇਹ ਆ ਬਾਈ, ਕੋਈ ਵੀ ਮੰਨ ਲਾ ਸੱਜਣ ਖਰੀਦਦਾ, ਆਪਣੇ ਨਾਲੋਂ ਸਭ ਸਿਆਣੇ ਨੇ ਵੀ ਆਪਦੀ ਤਸੱਲੀ ਕਰਕੇ ਖਰੀਦ ਸਕਦਾ।
ਹੂੰ ਹੂੰ ਠੀਕ ਹੈ। ਰੇਟ ਕੀ ਰਹਿਣਾ ਪ੍ਰਦੀਪ ਇਹਦਾ?
ਰੇਟ ਬਾਈ ਇਹਦਾ ਵਾਜਬ ਇੱਕ ਲੱਖ ਤੇ ਦਸ ਹਜ਼ਾਰ ਦੀ ਇਹ ਵੈੜ ਆਪਾਂ ਦੇ ਦਾਂਗੇ।
ਠੀਕ ਹੈ,
ਵਿੱਚ ਕਈ ਵੀਰ ਕਹਿੰਦੇ ਨੇ ਤੁਸੀਂ ਇੰਨੇ ਮੰਗੇ ਸੀ ਬਾਈ, ਫਿਰ ਜੇ ਮੰਗ ਲੈਂਦੇ ਆ ਫਿਰ ਅਗਲਾ ਕਹਿੰਦਾ ਜ਼ਿਆਦੇ ਮੰਗ ਲਓ, ਜਿਹਦਾ ਇੱਕ ਤੀਹ ਪੈਂਤੀ ਮੰਗ ਲਿਆ ਫਿਰ ਕਹਿਣਗੇ ਮੰਗ ਲਿਆ।
ਠੀਕ ਹੈ,
ਰੇਟ ਬਾਈ ਜਮਾ ਫਿਕਸ ਹੋਣਗੇ।
ਠੀਕ ਹੈ। ਸੋ ਦੋਸਤੋ, ਰੇਟ ਜਿਹੜੇ ਉਹ ਫਿਕਸ ਜੇ ਹੋਣਗੇ ਇੱਕ ਲੱਖ ਦਸ ਹਜ਼ਾਰ ਦੀ। ਜਿਹੜਾ ਭਰਾ ਪਸੰਦ ਕਰਦਾ ਹੈ ਗਾਂ ਤੁਸੀਂ ਖਰੀਦ ਸਕਦੇ ਹੋ, ਚੰਗੇ ਬੱਚੇ ਤੋਂ ਲੈ ਸਕਦੇ ਹੋ ਤੁਸੀਂ। ਬਾਕੀ ਢਾਂਚਾ ਜਿਹੜਾ ਉਹ ਵੀਡੀਓ 'ਚ ਤੁਹਾਨੂੰ ਸਮਝ ਆਊਗਾ।
ਬਹੁਤ ਵਧੀਆ ਵੈੜ ਆ ਬਾਈ, ਸੈਕਿੰਡ ਟਾਈਮ ਮੇਰੇ ਬੱਚਾ ਦਊ।
ਹੂੰ
ਜੇ ਵਧੀਆ ਬੰਦੇ ਕੋਲੇ ਬਾਕੀ ਦਾ ਤੀਹ ਕਿਲੋ ਦੁੱਧ ਨਾਰਮਲ ਇਹ ਦੇ ਦੂਗੀ।
ਠੀਕ ਹੈ।
ਕਹਿੰਦਾ ਵੀ ਅੱਡਰ ਕੁਆਲਿਟੀ, ਥਣ ਥੁਣ ਸਾਰਾ ਕੁਝ ਇੱਕ ਨੰਬਰ ਆ। ਬਾਕੀ ਕਲਰ ਬਹੁਤ ਪਿਆਰਾ ਬਾਈ ਇਹਦਾ, ਥਣ ਬਿਲਕੁਲ ਹੀ ਮੁੱਠੀ ਦਾ ਥਣ, ਹਲੇ ਹਫਤਾ ਪਿਆ ਬਾਈ ਇਹਦਾ।
ਥਣ ਕੱਢ ਜੂਗੀ ਹੁਣ ਇਹ ਤੋਂ ਬਾਅਦ ਜਦੋਂ ਨੇੜ ਆ ਕੇ?
ਬਹੁਤ ਸੋਹਣਾ ਬਾਈ, ਮੁੱਠੀ ਮੁੱਠੀ ਦਾ ਥਣ ਕੱਢੂਗੀ।
ਠੀਕ ਹੈ।
ਬਾਕੀ ਬਾਈ ਜਗਜੀਤ ਗੱਲ ਇਹ ਹੁੰਦੀ ਆ, ਜਦੋਂ ਆਪਾਂ ਜਾਨਵਰ ਦੇ ਕੋਲੇ ਆਉਣੇ ਆ, ਹੁਣ ਆਪਾਂ ਪਿਛਲੀ ਵੀਡੀਓ ਪਾਈ ਨੂੰ ਤਿੰਨ ਦਿਨ ਹੀ ਹੋਇਆ, ਸਾਰੇ ਜਾਨਵਰ ਸੇਲ ਕਰਤੇ ਬਾਈ, ਸਾਰੇ ਨਵੇਂ ਨੇ।
ਹੂੰ ਹੂੰ ਠੀਕ ਹੈ। ਜਿਹੜੀ ਇਹ ਤਾਜੀ ਸੂਈ ਗਾਂ ਹੈ ਪ੍ਰਦੀਪ,
ਇਹ ਬਾਈ ਇਹਨੇ ਬੱਚੇ ਨੂੰ ਜਨਮ ਦਿੱਤਾ ਹੁਣੇ।
ਹੂੰ
ਖੋਲੀ ਪੁੱਤ ਨੂੰ।
ਇਹਦਾ ਰੇਟ ਕੀ ਰਹਿਣਾ ਪ੍ਰਦੀਪ?
ਰੇਟ ਬਾਈ ਇਹਦਾ ਫੋਨ ਤੇ ਕਰ ਲਾਂਗੇ।
ਫੋਨ ਤੇ ਰਹੂਗਾ।
ਹਾਂ ਫੋਨ ਤੇ ਕੋਈ, ਕਿਉਂਕਿ ਕਿਸੇ ਭਰਾ ਨਾਲ ਇਹਦਾ ਸੌਦਾ ਚੱਲਦਾ ਵੀ ਕਈ ਵਾਰ ਕੋਈ ਵੇਚਣ ਵਾਲਾ ਵੀਰ ਆ, ਕਈ ਵਾਰ ਹੋ ਜਾਂਦਾ।
ਠੀਕ ਹੈ, ਸਹੀ ਹੈ। ਸੋ ਦੋਸਤੋ, ਇਹ ਹਜੇ ਦਸ ਮਿੰਟ ਹੀ ਇਹਨੂੰ ਹੋਏ ਆ, ਇਹਨੇ ਬੱਚੇ ਨੂੰ ਜਨਮ ਦਿੱਤਾ।
ਢਾਂਚਾ ਤੁਸੀਂ ਦੇਖ ਲਓ ਇੱਕ ਵਾਰ, ਕਿਉਂਕਿ ਹਜੇ ਹੁਣੇ ਸੂ ਕੇ ਹਟੀ ਹੈ, ਪਸ਼ੂ ਦਾ ਜ਼ੋਰ ਜਿਹੜਾ ਉਹ ਲੱਗਦਾ ਹੈ, ਉਹਦੇ ਕਰਕੇ ਗਾਵਾਂ ਜਿਹੜੀਆਂ ਉਹ ਇਕੱਠੀਆਂ ਜਿਹੀਆਂ ਹੋ ਕੇ ਕਈ ਵਾਰ ਖੜ ਜਾਂਦੀਆਂ। ਤਿਆਰੀ ਬਹੁਤ ਸੋਹਣੀ ਹੈ।
ਦੁੱਧ ਬਾਈ ਇਹਦਾ ਛੱਬੀ ਸਤਾਈ ਕਿਲੋ ਆਪਾਂ ਨੂੰ ਮਾਲਕਾਂ ਨੇ ਦੱਸਿਆ। ਬਾਕੀ ਬਰੀਡ ਵਾਲਾ ਤਾਂ ਬਾਈ ਕੋਈ ਇਹ 'ਚ ਕੋਈ ਕਮੀ ਨਹੀਂ ਬਾਈ, ਚਾਹੇ ਮੱਝ ਆ ਚਾਹੇ ਗਾਂ, ਆਪਾਂ ਤਾਂ ਕਹਿੰਦੇ ਜਿਹਨੇ ਚਾਰ ਲੈਣੀ ਚਾਹੇ ਦੋ ਲੈ ਲਓ, ਪਰ ਬਰੀਡ ਵਾਲਾ ਜਾਨਵਰ ਹੀ ਦੁੱਧ ਦਿੰਦਾ, ਦੂਜਾ ਤਾਂ ਦਿੰਦਾ ਵੀ ਨਹੀਂ।
ਹੂੰ ਸਹੀ ਹੈ। ਲਿਆ ਫਿਰ ਮੈਟ ਤੇ
ਮੋੜ ਕੇ ਘੁਮਾ ਲਿਆ ਪੁੱਤ ਉੱਤੋਂ ਦੀ।
ਚੱਲ ਬੰਨ ਦੇ ਬਈ। ਸੋ ਦੋਸਤੋ, ਇਹ ਬੱਚੇ ਦੀ ਖਿੱਚ ਕਰੂਗੀ ਇੱਕ ਵਾਰ, ਤਾਜੀ ਸੂਈ ਹੈ।
ਅੱਡਰ ਇਹਦਾ ਬਾਈ ਜਮਾ ਅੱਗੇ ਪਿੱਛੇ ਦਾ, ਥਣ ਬਿਲਕੁਲ ਇਹਦਾ ਮੁੱਠੀ ਵਾਲਾ ਲੱਗਿਆ ਹੋਇਆ ਹੈਗਾ।
ਹੂੰ ਉਹ ਆਪਾਂ ਨੇੜੇ ਤੋਂ ਦਿਖਾ ਦਿੰਦੇ। ਸੋ ਹਵਾਨਾ ਤੁਹਾਨੂੰ ਨੇੜ ਤੋਂ ਵੀ ਦਿਖਾ ਦਿੰਦੇ ਆ। ਥਣ ਹੱਥੀਂ ਚੁਆਈ ਵਾਲਾ ਬਹੁਤ ਸੋਹਣਾ ਮੁੱਠੀ
ਬਾਕੀ ਬਰੀਡ ਬਹੁਤ ਆ ਬਾਈ, ਕੁਆਲਿਟੀ ਫੇਸ ਕੁਆਲਿਟੀ ਹੋਰ ਸਾਰਾ ਕੁਝ ਵਧੀਆ।
ਵਾਲਾ। ਜਿਹੜੀ ਇਹ ਤੋਂ ਬਾਅਦ ਚ ਅੱਗੇ ਗਾਂ।
ਇਹ ਬਾਈ ਦੂਜਾ ਸੂਆ ਵੈੜ ਸੂਏ, ਫਾਰਮ ਚੋਂ ਲਈਆਂ ਨੇ ਦੋ ਤਿੰਨ ਵੈੜਾਂ ਆਪਾਂ ਨੇ।
ਠੀਕ ਹੈ।
ਇਹਦਾ ਦੁੱਧ ਦੀ ਰਿਪੋਰਟ ਮਾਲਕਾਂ ਨੇ ਬਹੁਤ ਸੋਹਣੀ ਦੱਸੀ ਆ, ਤੇਤੀ ਚੌਂਤੀ ਕਿਲੋ ਦੁੱਧ ਦੱਸਿਆ ਹੈਗਾ।
ਹੂੰ
ਬਾਕੀ ਬਹੁਤ ਹੈਵੀ ਢਾਂਚੇ ਦੀ ਵੈੜ ਆ ਬਈ। ਰੇਟ ਇਹਦਾ ਜਮਾ ਵਾਜਬ ਅੱਜ ਵਾਲਾ, ਜਿਵੇਂ ਆਪਾਂ ਕਹਿੰਦੇ ਵੀ ਅੱਜ ਚਲੋ ਕੱਚੀ ਆ, ਇੱਕ ਲੱਖ ਤੇ ਦਸ ਹਜ਼ਾਰ ਦੀ ਇਹ ਵੈੜ ਆਪਾਂ ਅੱਜ ਦੇ ਦੇਵਾਂਗੇ ਬਈ। ਹੌਲੀ ਪੁੱਤ ਹੌਲੀ, ਖੁੱਲੀ ਆਈ ਕਰਕੇ ਨਾ, ਹੌਲੀ ਹੌਲੀ।
ਸੋ ਖੁੱਲਾ ਆਇਆ ਪਸ਼ੂ, ਥੋੜੀ ਖਿੱਚ ਵੱਧ ਕਰਦਾ ਹੈ ਆਸੇ ਪਾਸੇ ਨਿਕਾਲ ਕੇ।
ਦੰਦਾਂ 'ਚ ਬਾਈ ਛੇ ਦੰਦ ਆ, ਬੋਡੀ ਸਟਰਕਚਰ ਮੰਨ ਕੇ ਬਹੁਤ ਤਕੜਾ ਇਹਦਾ, ਪੂਰਾ ਵਧੀਆ ਹੈਵੀ ਬੋਡੀ weight ਦੀ ਵੈੜ ਆ। ਨਾਰਮਲ ਦੁੱਧ ਬਾਈ ਤੀਹ ਤੋਂ ਪਲੱਸ ਜਮਾ ਨਾਰਮਲ ਇਹ ਪਾਈ ਜਾਊਗੀ। ਚਲੋ ਚਾਹੇ ਮਾਲਕਾਂ ਨੇ ਆਪਾਂ ਨੂੰ ਚੌਂਤੀ ਦੱਸਿਆ ਚਾਹੇ ਪੈਂਤੀ ਦੱਸਿਆ, ਵੀ ਵਧੀਆ ਢਾਂਚੇ ਦੀ ਵੈੜ ਆ।
ਹੂੰ
ਰੇਟ ਕਹਿਣ ਦਾ ਮਤਲਬ ਬਾਈ ਸਾਰੇ ਮੰਨ ਕੇ ਵੀ ਜਾਨਵਰ ਦੇ ਹਿਸਾਬ ਨਾਲ ਹੀ ਆ, ਬਾਕੀ ਤਿਆਰੀ ਬਹੁਤ ਕਰੂਗੀ ਇਹ ਵੈੜ, ਉੱਤੋਂ ਵੀ ਹਾਈ ਮੰਨ ਕੇ ਐਨ ਪੂਰੀ ਵਧੀਆ ਵੈੜ।
ਹੂੰ ਇਹ ਤੋਂ ਅੱਗੇ ਜਿਹੜੀ ਗਾਂ ਬਈ।
ਇਹ ਵੈੜ ਬਾਈ ਤਾਜੀ ਸੂਈ ਆ, ਵੱਛੀ ਨੂੰ ਜਨਮ ਦਿੱਤਾ, ਪਰ ਇਹਦੇ ਉੱਪਰ ਵੀ ਜਿਵੇਂ ਪੁਰਾਣੇ ਲੰਪੀ ਦੇ ਬਾਈ ਦਾਗ ਜ਼ਰੂਰ ਨੇ।
ਹੂੰ
ਕਈ ਵਾਰ ਵੀਡੀਓ 'ਚ ਨਾ ਦਿਸਦੇ ਹੁਣ ਕਿਸੇ ਨੂੰ, ਕਈ ਵਾਰ ਸੱਜਣ ਦੂਰੋਂ ਆਉਂਦਾ, ਅਗਲਾ ਕਹਿੰਦਾ ਸਾਨੂੰ ਦੱਸਿਆ ਨਹੀਂ, ਵੀ ਜਿਵੇਂ ਉਦੋਂ ਪੁਰਾਣੇ ਦਾਗ ਜ਼ਰੂਰ ਨੇ ਬਾਈ ਇਹਦੇ।
ਹੂੰ ਠੀਕ ਹੈ।
ਤੇ ਦੁੱਧ ਬਹੁਤ ਸੋਹਣਾ ਦੇ ਦੂਗੀ। ਦੁੱਧ ਤਾਂ ਮਾਲਕਾਂ ਨੇ ਮੰਨ ਕੇ ਇਹਦੀ ਪੈਂਤੀ ਕਿਲੋ ਦੀ ਆਪਾਂ ਨੂੰ ਰਿਪੋਰਟ ਦਿੱਤੀ ਆ, ਤੇ ਵੱਛੀ ਨੂੰ ਇਹਨੇ ਜਨਮ ਦਿੱਤਾ ਬਾਈ।
ਹੂੰ ਇਹਦਾ ਰੇਟ ਕੀ ਰਹਿਣਾ ਪ੍ਰਦੀਪ?
ਰੇਟ ਬਾਈ ਇਹ ਇੱਕ ਲੱਖ ਤੇ ਪੱਚੀ ਹਜ਼ਾਰ ਦੀ ਗਊ ਦੇ ਦਾਂਗੇ।
ਇੱਕ ਪੱਚੀ ਦੀ।
ਹਾਂ, ਜੇ ਬਾਈ ਕਿਤੇ ਦਾਗ ਦੂਗ ਨਾ ਹੁੰਦੇ ਮੰਨ ਕੇ ਇਦਾਂ ਦੀਆਂ ਬੜਾ ਨਾਰਮਲ ਇੱਕ ਅੱਸੀ ਨੱਬੇ ਨੱਬੇ ਦੀਆਂ ਤਾਂ ਨਾਰਮਲ ਵਿਕੀ ਜਾਂਦੀਆਂ।
ਠੀਕ ਹੈ।
ਬੱਚੀ ਬਹੁਤ ਸੋਹਣੀ ਦਿੱਤੀ ਆ ਬਾਈ ਇਹਨੇ,
ਸੋ ਦੋਸਤੋ, ਪਿਛਲੇ ਸਾਲ ਵਾਲੇ ਲੰਪੀ ਦੇ ਨਿਸ਼ਾਨ ਤੁਹਾਨੂੰ ਵੀਡੀਓ 'ਚੋਂ ਦਿਸਦੇ ਹੋਣਗੇ, ਉਹ ਹੈਗੇ ਆ।
ਜ਼ਰੂਰ ਹੈਗੇ ਆ ਬਾਈ, ਕਿਉਂਕਿ ਦੱਸਣ ਦਾ ਆਪਣਾ ਫਰਜ਼ ਆ।
ਹੂੰ ਸੋ ਇਹ ਤੋਂ ਬਿਨਾਂ ਦੋ ਹੋਰ ਗਾਵਾਂ ਜਿਹੜੀਆਂ ਤੁਹਾਨੂੰ ਦਿਖਾਉਣੀਆਂ। ਥਣ ਇਹਦਾ ਵੀ ਹੱਥੀਂ ਚਵਾਈ ਵਾਲਾ ਮੋਟਾ ਥਣ ਲੱਗਾ ਵੇ। ਪ੍ਰਦੀਪ, ਜਿਹੜੀ ਇੱਧਰ ਲਾਸਟ ਤੇ ਵੈੜ।
ਇਹ ਵੱਛੀ ਨੇ ਬਾਈ ਸਤਾਈ ਅਠਾਈ ਕਿਲੋ ਦੁੱਧ ਦਿੱਤਾ ਹੋਇਆਗਾ, ਤੇ ਇਹ ਵੀ ਬਹੁਤ ਸੋਹਣੀ ਵੈੜ ਆ।
ਠੀਕ ਹੈ।
ਇੱਕ ਵੈੜ ਅੰਦਰ ਰਹਿ ਗਈ, ਆਪਾਂ ਉਹ ਵੀ ਕੱਢਾਂਗੇ ਬਾਹਰ।
ਕਿੰਨੇ ਕੁ ਦਿਨ ਲੱਗ? ਠੀਕ ਹੈ।
ਤੇ ਦੁੱਧ ਬਾਈ ਇਹ ਮੰਨ ਕੇ ਤੀਹ ਤੋਂ ਪਲੱਸ ਦੇ ਦੂਗੀ ਵੱਛੀ।
ਇੱਧਰ ਜਿਹੜੀ ਗਾਂ ਬਈ।
ਦੰਦ ਇਹ ਵੀ ਬਾਈ ਮੰਨ ਕੇ ਵੈੜ ਦਾ ਇਹਦਾ ਮੰਨ ਕੇ ਦੂਜਾ ਸੂਆ, ਇਹ ਵੀ ਸੋਹਣੀ ਆ, ਬਹੁਤ ਵੱਡੀ ਵੱਛੀ ਆ ਬਾਈ ਇਹ ਤਾਂ।
ਠੀਕ ਹੈ, ਇਹਨੂੰ ਤੋਰ ਦੇ।
ਮਾਲਕਾਂ ਨੇ ਬਾਈ ਦੁੱਧ ਦੀ ਰਿਪੋਰਟ ਦਿੱਤੀ ਆ ਬਹੁਤ ਜ਼ਿਆਦਾ, ਪਰ ਜਿਹੜਾ ਸੱਜਣ ਖਰੀਦ ਕੇ ਲੈਣੀ ਆ ਉਹ ਆਪਦੀ ਸਮਝ ਨਾਲ ਖਰੀਦ ਲੇ, ਕਿਉਂਕਿ ਜਿਹੜੀ ਮਾਲਕਾਂ ਨੇ ਦੁੱਧ ਦੀ ਰਿਪੋਰਟ ਦਿੱਤੀ ਆ ਆਪਾਂ ਨੂੰ ਪੰਜਾਹ ਬਵੰਜਾ ਕਿਲੋ ਦੁੱਧ ਦੀ ਰਿਪੋਰਟ ਦਿੱਤੀ ਆ, ਪਰ ਵੀ ਆਪਾਂ ਪਹਿਲਾਂ ਵੀ ਕਹਿੰਦੇ ਵੀ ਆਪਦੀ ਸਮਝ ਨਾਲ ਖਰੀਦ ਲੈ ਜਿਹਨੇ ਖਰੀਦਣੀ ਆ, ਵੀ ਆਪਾਂ ਕਿੰਨਾ ਲੈ ਸਕਦੇ ਆ ਤੂੰ।
ਠੀਕ ਹੈ। ਹੂੰ ਸਹੀ ਹੈ।
ਪਰ ਇਦਾਂ ਦੀ ਵੈੜ ਹੁੰਦੀ ਬਹੁਤ ਟਾਮੀ ਟਾਮੀ ਆ ਬਾਈ, ਉੱਪਰੋਂ ਤੋਂ ਲੈ ਕੇ ਆਏ ਸਾਰੇ ਤਰ੍ਹਾਂ ਦੇ ਉਹ ਆ।
ਚੜਾਈ ਦੇਖਿਓ ਢਾਂਚੇ।
ਇਹਦੇ ਵੀਹ ਦਿਨ ਪਿਆ ਬਾਈ ਹਲੇ।
ਠੀਕ ਹੈ। ਸੋ ਵੀਹ ਦਿਨਾਂ ਦੀ ਕੱਚੀ, ਦੁੱਧ ਲਾਉਣਾ ਸ਼ੁਰੂ ਕਰਤਾ ਹੈ। ਹਵਾਨਾ ਤੁਸੀਂ ਦੇਖ ਸਕਦੇ ਹੋ।
ਇਹ ਬੈੜ ਬਾਈ ਅੱਜ ਵਾਲਾ ਰੇਟ ਜਿਹੜਾ ਇਹਦਾ ਇੱਕ ਲੱਖ ਤੇ ਪਚੱਤਰ ਹਜ਼ਾਰ ਦੀ ਬੈੜ ਅੱਜ ਦੇ ਦਾਂਗੇ। ਬਾਕੀ ਮੌਕੇ ਵਾਲੀ ਤਿਆਰੀ ਦੀ ਗੱਲ ਬਾਈ, ਇਹ ਘਟ ਵੀ ਜਾਂਦੀਆਂ ਵੱਧ ਵੀ ਜਾਂਦੀਆਂ ਤਿਆਰੀ ਤੇ ਇਦਾਂ ਦੀ ਗਾਂ।
ਹੂੰ
ਚਲੋ ਆਪਾਂ ਨੂੰ ਵੀ ਪਤਾ ਮਾਰਕੀਟ ਰੇਟ ਦੇ ਹਿਸਾਬ ਨਾਲ ਵੀ ਦੋ ਤੋਂ ਪਲੱਸ ਆਪ ਨੂੰ ਵੀ ਲੈਣੀ ਪੈਂਦੀ ਆ, ਪਰ ਵੀ ਜੇ ਕੋਲੇ ਕੋਈ ਆ ਗਿਆ ਸੱਜਣ, ਇਹ ਨਹੀਂ ਹੈਗਾ ਵੀ ਇਹ ਚ ਕਮੀ ਨਹੀਂ ਕੱਢ ਸਕਦਾ ਕਿਸੇ ਪ੍ਰਕਾਰ ਦੀ ਵੀ।
ਬੰਦ ਹੀ ਬਾਈ।
ਲੈ ਲੈ ਜਾ
ਸੋ ਇਹ ਤੋਂ ਅੱਗੇ ਦੋਸਤੋ ਮੱਝਾਂ ਆਪਾਂ ਤੁਹਾਨੂੰ ਦਿਖਾਉਣੀਆਂ ਸ਼ੁਰੂ ਕਰਦੇ ਹਾਂ। ਇੱਕ ਝੋਟੀ ਬੜੀ ਸੋਹਣੀ ਤਿਆਰ ਹੋਈ ਵੀ ਦਿਸਦੀ ਹੈ। ਪ੍ਰਦੀਪ ਭਾਈ, ਕਿੰਨਵਾਂ ਸੂਆ ਸੂਈ ਹੈ?
ਬਾਈ। ਦੂਜਾ ਸੂਆ, ਜੈਡ ਬਲੈਕ ਆ, ਮਗਰ ਕੱਟੀ ਆ, ਵੀਹ ਦਿਨਾਂ ਦਾ ਇਹਦਾ ਸੂਆ, ਸਤਾਰਾਂ ਕਿਲੋ ਦੁੱਧ ਬਾਈ ਇਸ ਟਾਈਮ ਮੌਕੇ ਦੇ ਥੱਲੇ ਤਿਆਰ ਆ।
ਹੂੰ
ਤੇ ਜਿਹੜਾ ਮਰਜ਼ੀ ਸੱਜਣ ਨੇ ਖਰੀਦਣੀ ਆ, ਆ ਕੇ ਆਪਦੀ ਤਸੱਲੀ ਕਰਕੇ ਚੋ ਕੇ ਖਰੀਦ ਲੇ।
ਲਿਆ ਬਾਈ, ਕੀ ਰੇਟ ਰਹੂਗਾ?
ਮਗਰ ਇਹਦੇ ਕੱਟੀ ਆ ਬਾਈ।
ਰੇਟ ਕੀ ਰਹਿਣਾ?
ਰੇਟ ਬਾਈ ਇੱਕ ਲੱਖ ਤੇ ਪਚਵੰਜਾ ਹਜ਼ਾਰ ਦੀ ਝੋਟੀ ਦੇ ਦਾਂਗੇ।
ਠੀਕ ਹੈ,
ਇਹ ਡੰਗ ਦੀ ਵੀਡੀਓ ਆ ਬਾਈ ਇਹਦੀ ਹੁਣ, ਜਿਵੇਂ ਆਮ ਨਾਰਮਲ ਇਹ ਸਵੇਰ ਸ਼ਾਮ ਵੀਰੇ ਇੰਨੀ ਹੀ ਡੰਗ ਤੇ ਤਿਆਰ ਹੁੰਦੇ, ਕਿਉਂਕਿ ਹੁਣ ਆਪਾਂ ਨੂੰ ਪਤਾ ਵੀ ਸੱਤ ਤੋਂ ਅੱਠ ਕਿਲੋ ਦੁੱਧ ਅੱਡਰ 'ਚ ਜਦੋਂ ਹੁੰਦਾ, ਉਹ ਵੱਖਰੀ ਬਣ ਬਣਤਰ ਇਹਦੀ ਸਾਰੀ ਜੈਡ ਬਲੈਕ ਆ ਬਾਈ।
ਠੀਕ ਹੈ, ਠੀਕ ਹੈ।
ਵੀਹ ਬਾਈ ਦਿਨਾਂ ਸੂਆ, ਜੇ ਵਧੀਆ ਬੰਦੇ ਕੋਲੇ ਬਾਕੀ ਬਾਈ ਵੀਹ ਕਿਲੋ ਦੁੱਧ ਦੇ ਦੂ ਝੋਟੀ। ਵਿੱਚ ਸੱਜਣ ਕਹਿੰਦੇ ਨੇ ਵੀ ਪੰਦਰਾਂ ਸੋਲਾਂ ਕਿਲੋ ਦਿੰਦੀ ਨਹੀਂ, ਇੱਥੇ ਆਪਣੇ ਕੋਲੇ ਆ ਕੇ ਚੋਲੇ।
ਹੂੰ ਠੀਕ ਹੈ।
ਸਤਾਰਾਂ ਕਿਲੋ ਦੁੱਧ ਆ ਹੁਣ, ਕੱਟੀ ਇਹਦੇ ਮਗਰ।
ਸੋ ਦੁੱਧ ਦੋਸਤੋ ਜਿਹੜਾ ਤਿਆਰ ਹੁੰਦਾ ਹੈ ਉਹਦਾ ਚੋ ਸਕਦੇ ਹੋ ਤੇ।
ਚੋ ਸਕਦਾ ਬਾਈ ਆਪਦੀ ਦੋ ਟਾਈਮ ਚਾਰ ਟਾਈਮ ਤਸੱਲੀ ਕਰਕੇ ਚੋਲੇ, ਕਿਉਂਕਿ ਜਿਹੜੇ ਜਾਨਵਰ ਥੱਲੇ ਬਾਈ ਤਿਆਰ ਦੁੱਧ ਆ ਉਹ ਚ ਕਹਿਣ ਦੀ ਜ਼ਰੂਰਤ ਨਹੀਂ। ਜਿਹੜਾ ਜਾਨਵਰ ਹੁਣ ਤਿਆਰ ਕਰੂਗਾ ਉਹਦਾ ਫਰਕ ਹੁੰਦਾ ਬਾਈ।
ਹੂੰ
ਅੱਡਰ ਦੇਖ ਬਾਈ।
ਦੇਖ ਲਓ ਇਹਦਾ ਹਵਾਨਾ, ਬਿੱਥੀ ਵੀ ਬਹੁਤ ਆ ਦੋਸਤੋ, ਅਗਲੇ ਥਣ ਬਹੁਤ ਅੱਗੇ ਲੱਗੇ ਹੋਏ ਆ। ਆ ਜਿਹੜੀ ਪ੍ਰਦੀਪ ਦੋ ਨੰਬਰ ਤੇ ਝੋਟੀ ਹੈ।
ਇਹ ਬਾਈ ਤਾਜੀ ਸੂਈ ਹੋਈ ਝੋਟੀ ਆ, ਪਰਸੋਂ ਸ਼ਾਮ ਦੀ, ਖਾਲੀ ਹੁੰਦੀ ਥੱਲੇ ਬਾਰਾਂ ਬਾਰਾਂ ਕਿਲੋ ਬੋਲੀ ਆ ਬਾਈ ਹੁਣ, ਪੰਦਰਾਂ ਕਿਲੋ ਦੁੱਧ ਇਹ ਝੋਟੀ ਦੇ ਦੂਗੀ।
ਹੂੰ ਠੀਕ ਹੈ,
ਰੇਟ ਇਹਦਾ ਜਿਹੜਾ ਵਾਜਬ ਰਹਿਣਾ ਇੱਕ ਲੱਖ ਤੇ ਸੰਤਾਲੀ ਹਜ਼ਾਰ ਰੁਪਏ ਬਾਈ। ਤੇ ਥਣ ਬੜਾ ਸੋਹਣਾ ਕੱਢਦੇ, ਖਾਲੀ ਹੁੰਦੀ ਮੰਨ ਲੈ ਛੇ ਕਿਲੋ ਟਾਈਮ ਤੋਂ ਬਾਈ ਤਿਆਰ ਆ।
ਠੀਕ ਹੈ। ਇਹਦੇ ਨਾਲ ਬੱਚਾ ਕੀ ਹੈ?
ਇਹਦੇ ਮਗਰ ਬਾਈ ਵੇਖਿਆ ਨਹੀਂ, ਪਤਾ ਨਹੀਂ ਮੇਲ ਆ ਕਿ ਫੀਮੇਲ ਆ।
ਠੀਕ ਹੈ। ਸੋ ਦੋਸਤੋ ਇਹ ਤੁਸੀਂ ਪਤਾ ਕਰ ਲਿਓ।
ਤੇ ਥਣ ਬੜਾ ਸੋਹਣਾ ਕੱਢਦੀ ਆ ਬਾਈ, ਗੁੱਠਾਂ ਗੱਠਾਂ ਪੂਰੀ ਵਧੀਆ, ਦੁੱਧ ਚੌਦਾਂ ਪੰਦਰਾਂ ਕਿਲੋ ਇਹਨੂੰ ਮੰਨ ਕੇ ਨਾਰਮਲ ਲੈ ਲੈ ਜਿਹੜਾ ਮਰਜੀ।
ਇਹ ਤੋਂ ਬਾਅਦ ਤੁਹਾਨੂੰ ਬੂਰੀ ਦਿਖਾਉਣੇ ਆ।
ਬੂਰੀ ਝੋਟੀ ਦੀ ਬਾਈ ਆ ਮੰਨ ਕੇ ਰਿਪੋਰਟ ਆ ਫੁੱਲ ਬਟਾ ਫੁੱਲ, ਗੰਗਾ ਨਗਰ ਦੀ ਝੋਟੀ ਆ ਤੇ ਅਠਾਰਾਂ ਉੱਨੀ ਕਿਲੋ ਦੁੱਧ ਬਈ ਇਹਨੇ ਕਰਮ ਵਾਲੀ ਨੇ ਦਿੱਤਾ ਹੋਇਆ, ਤੇ ਪੰਜ ਚਾਰ ਦਿਨ ਕੱਢ ਵੀ ਸਕਦੀ ਆ, ਦੋ ਚਾਰ ਦਿਨ ਹੈ ਤਿਆਰ ਆ ਬਾਈ, ਤੇ ਸੂ ਵੀ ਸਕਦੀ ਆ।
ਹੂੰ ਹੂੰ ਠੀਕ ਹੈ। ਕੀ ਰੇਟ ਰਹਿਣਾ ਇਹਦਾ?
ਇਹਦਾ ਇੱਕ ਲੱਖ ਪਚਾਸੀ ਹਜ਼ਾਰ ਰੁਪਇਆ ਬਾਈ। ਮੇਨ ਗੱਲ ਬਾਈ ਜੀ ਜੀ ਤੇ ਹੁੰਦੀ ਆ ਜਦੋਂ ਜਾਨਵਰ ਨੂੰ ਕੋਲੇ ਆ ਕੇ ਵੇਖਦੇ ਆ ਵੀਰੇ, ਜਾਨਵਰ ਜਾਨਵਰ ਦੀ ਰੇਟ ਆ, ਨਹੀਂ ਆਪਣੇ ਕਹਿਣ ਨਾਲ ਹੋਵੇ, ਕਿਉਂਕਿ ਜਿੱਦਾਂ ਦਾ ਜਾਨਵਰ ਆ ਕੁਆਲਿਟੀ ਦੇ ਹਿਸਾਬ ਨਾਲ ਜਾਨਵਰ ਦੇ ਪੈਸੇ ਲੱਗਣੇ ਨੇ, ਚਾਹੇ ਗਾਂ ਗੀ ਚਾਹੇ ਮੱਝ ਆ।
ਸਹੀ ਹੈ,
ਹੁਣ ਆਪਾਂ ਇੰਨੀ ਵੀਡੀਓ ਪਾਉਨੇ ਆ, ਲੈ ਕੇ ਤਾਂ ਆਪਣੇ ਸੱਜਣ ਹੀ ਜਾਂਦੇ ਨੇ ਚੋਣ ਵਾਲੇ, ਜੇ ਮੰਨ ਕੇ ਕੋਲੋਂ ਆ ਕੇ ਵੀਰਾਂ ਨੂੰ ਪਸੰਦ ਲੱਗਦੀ ਆ ਫੇਰ ਹੀ ਲੈ ਕੇ ਜਾਂਦਾ ਅਗਲਾ।
ਸਹੀ।
ਫਿਕਸ ਜਿਹਾ ਹਵਾਨਾ ਦੱਸੋ ਹੈ ਪੱਟਾਂ ਦੇ ਸੰਨ ਚ ਹੀ ਸਾਰਾ।
ਜੇ ਕਰਮ ਵਾਲੀ ਸੂਪ ਹੀ ਬਾਈ ਚਵਾ ਕੇ ਵੀ ਦੇ ਦਾਂਗੇ, ਇਹਦੀ ਇੰਨੀ ਰਿਪੋਰਟ ਆ ਕਰਮ ਵਾਲੀ ਦੀ।
ਠੀਕ ਹੈ।
ਅਠਾਰਾਂ ਕਿਲੋ ਦੁੱਧ ਨਾਰਮਲ ਇਹਨੇ ਦੇ ਦੇਣਾ ਬਾਈ। ਜਿਹੜੀ ਆਪਾਂ ਤਿਆਰ ਦੁੱਧ ਵਾਲੀ ਬਾਈ ਝੋਟੀ ਦਿਖਾਈ ਹੈ ਨਾ, ਜਿਹਨੂੰ ਕੋਲੋਂ ਆ ਕੇ ਕੋਈ ਸੱਜਣ ਵੇਖ ਲੇ ਵੀ ਇਦਾਂ ਦੀ ਉਹਦੀ ਇੰਨੀ ਕੁ ਸੁੰਦਰਤਾ ਵੀ ਇੰਨੀ ਆ, ਤੇ ਅੱਡਰ ਦੀ ਉਦਾਂ ਦਾ ਅੱਡਰ ਹਰ ਜਾਨਵਰ ਦੇ ਨਹੀਂ ਲੱਗਦਾ।
ਹੂੰ। ਇਹ ਤੋਂ ਅੱਗੇ ਪ੍ਰਦੀਪ ਜਿਹੜੀ ਮੱਝ?
ਇਹ ਵੀ ਬਾਈ ਕਰਮ ਵਾਲੀ ਮੰਨ ਕੇ ਨਿੱਕੀ ਨਿੱਕੀ ਸਿੰਗੀ ਆ, ਦੂਜਾ ਸੂਆ, ਤੇ ਇਹਦਾ ਝੋਟੀ ਦੀ ਪੰਦਰਾਂ ਕਿਲੋ ਦੁੱਧ ਦੀ ਰਿਪੋਰਟ ਆ ਪਿਛਲੇ ਸੂਏ ਦੀ।
ਹੂੰ। ਕਿੰਨੇ ਕੁ ਦਿਨ ਲੈ ਜੂਗੀ ਇਹ?
ਦਿਨ ਬਾਈ ਹਫਤਾ ਇਹ ਲੈ ਜੂਗੀ, ਤੇ ਮੰਨ ਕੇ ਚੱਲ ਪੋ ਵੀ ਇਹ ਬਹੁਤ ਵਧੀਆ, ਕਹਿਣਾ ਮੈਂ ਮੁੱਠੀ ਮੁੱਠੀ ਦੀ ਥਣ ਲੱਗਿਆ ਹੋਇਆ ਇਹਦੇ ਵੀ।
ਹੂੰ। ਹੂੰ।
ਤੇ ਰੇਟ ਬਾਈ ਇਹਦਾ ਜਮਾ ਵਾਜਬ ਇੱਕ ਲੱਖ ਤੇ ਸਤਾਈ ਹਜ਼ਾਰ ਦੀ ਝੋਟੀ ਦੇ ਦਾਂਗੇ।
ਠੀਕ ਹੈ, ਖੋਲ ਨਹੀਂ ਬਸ। ਇੱਕ ਸਤਾਈ ਦੀ।
ਕਿਉਂਕਿ ਬਾਈ ਤਿਆਰੀ ਤੂਰੀ ਤੇ ਹੋਰ ਜਾਨਵਰ ਦਾ ਰੇਟ ਉਦੋਂ ਅਲੱਗ ਹੋ ਜਾਊਗਾ, ਅੱਜ ਵਾਲਾ ਜਿਹੜਾ ਰੇਟ ਹੈ ਇਹਦਾ ਆਪਾਂ ਉਹ ਦੱਸਤਾ ਬਾਈ।
ਹੂੰ।
ਗੱਬਣ ਝੋਟੀ ਆ, ਇੱਕ ਹਫਤਾ ਬਾਕੀ ਆ, ਪੂਛ ਇਹਦੀ ਕਿਤੇ ਪਹਿਲਾਂ ਪੂਲਾਂ ਦੀ ਟੁੱਟੀ ਹੋਈ ਆ ਬਾਈ, ਜਿਹੜੀ ਨੀਚੋਂ ਮੰਨ ਕੇ ਟੁੰਡ ਜਾਂ ਥੱਲੋਂ ਟੁੱਟਿਆ ਹੋਇਆ।
ਹੂੰ। ਸਹੀ।
ਤਾਂ ਬਾਈ ਮੇਨ ਗੱਲ ਜਿੰਨੀ ਕੁ ਚੀਜ਼ ਆਪਾਂ ਦੱਸ ਸਕਦੇ ਆ ਕੋਲੋਂ ਆ ਕੇ, ਬਾਕੀ ਵੇਖਣੀ ਹੁੰਦੀ ਆ।
ਸਹੀ ਹੈ।
ਜਿੰਨੀ ਕੁ ਆਪਾਂ ਰਿਪੋਰਟ ਆਪਾਂ ਸਾਹਮਣੇ ਦੱਸ ਦਾਂਗੇ ਵੀ ਬੰਦਾ ਆ ਕੇ ਇਹ ਨਾ ਕਵੇ ਵੀ ਯਾਰ ਕੀ ਚੀਜ਼ ਆ।
ਬੰਦ। ਸੋ ਇਦੋਂ ਅੱਗੇ ਦੋਸਤੋ ਇੱਕ ਮੱਝ ਹੋਰ। ਇਹਦੀ
ਇਹਦੀ ਬਾਈ ਸਤਾਰਾਂ ਕੁ ਕਿਲੋ ਦੁੱਧ ਦੀ ਰਿਪੋਰਟ ਦਿੱਤੀ ਆਪਾਂ ਨੂੰ, ਇਹਦਾ ਵੀ ਹਫਤਾ ਬਾਕੀ ਆ।
ਕਿੰਨੇ ਕੁ ਦਿਨ ਲੈ ਜੂ?
ਅਸੀਂ ਤਾਂ ਖੜੀ ਦਿਖਾ ਦੇਣਾ, ਫਿਰ ਵੀਡੀਓ ਵੱਡੀ ਬਣ ਜਾਣੀ ਆ। ਇਹ ਬਾਈ ਡੇਢ ਦੀ ਦੇ ਦਾਂਗੇ।
ਠੀਕ ਹੈ। ਇਦੋਂ ਅੱਗੇ ਜਿਹੜੀ?
ਤੇ ਅੱਗੇ ਜਿਹੜੀਆਂ ਇਹ ਝੋਟੀਆਂ ਨੇ ਬਾਈ, ਇਹ ਕਈ ਵਾਰ ਮੰਨ ਕੇ ਝੋਟੀ ਦਾ ਵੀ ਸਤਾਰਾਂ ਅਠਾਰਾਂ ਕਿਲੋ ਦੁੱਧ ਦਿੱਤਾ ਹੋਇਆ, ਇਹ ਝੋਟੀ ਦੇਵਾਂਗੇ ਬਾਈ ਦੋ ਲੱਖ ਤੇ ਦਸ ਹਜ਼ਾਰ ਦੀ।
ਹੂੰ। ਹੂੰ।
ਤੋਰ ਦੇ ਪੁੱਤ ਨੂੰ ਇਕੱਠੀਆਂ ਤੋਰ ਦੇ ਮੋਟਾਈ। ਤੇ ਜਿਹੜੀ ਇਹ ਝੋਟੀ ਆ ਬਾਈ, ਇਹ ਦੇਵਾਂਗੇ ਦੋ ਲੱਖ ਸੱਤਰ ਹਜ਼ਾਰ ਦੀ ਝੋਟੀ, ਇਕੱਠੀਆਂ ਤੋਰ ਦੇ।
ਕਿੰਨੇ ਕੁ ਦਿਨ ਲਊ? ਨਹੀਂ, ਅੱਡ ਅੱਡੀ ਤੋਰੀ ਆ ਤੋਰ ਦੇ।
ਕੱਲੀ ਤੋਰ ਦੇ, ਪਹਿਲਾਂ ਤੋਰ ਦੇ ਬਾਈ, ਬਸ ਹਫਤਾ ਹਫਤਾ ਪਿਆ ਇਹਨਾਂ ਦਾ।
ਠੀਕ ਹੈ। ਸੋ ਦੋਸਤੋ ਰੇਟ ਇਹਨਾਂ ਦੇ?
ਚੈਂਪੀਅਨ ਝੋਟੀਆਂ ਨੇ ਬਾਈ, ਕੋਲੋਂ ਆ ਕੇ ਦੇਖ ਲਓ ਹਲਾ।
ਹੂੰ।
ਕੀਮਤ ਤਾਂ ਬਾਈ ਜਾਨਵਰ ਜਾਨਵਰ ਦੀ ਹੋਣੀ ਆ, ਮੱਝ ਆ ਚਾਹੇ ਗਾਂ ਗੀ।
ਸਹੀ। ਲਈ ਬਈ ਆ ਝੋਟੀ ਵੀ ਇੱਧਰ ਦੀ ਲਈ। ਸੋ ਝੋਟੀ ਦੇਖਿਓ ਦੋਸਤੋ, ਇਹ ਵੀ ਗਰਦਨ ਦੀ ਲੰਬਾਈ ਦੇਖ ਲਓ, ਢਾਂਚੇ ਦੀ ਬਣਾਵਟ ਦੇਖੋ,
ਬਹੁਤ ਟੌਪ ਦੀ ਝੋਟੀ ਆ ਬਾਈ।
ਸਿੰਗ ਬਿਲਕੁਲ ਕੁੰਡਾ।
ਬਹੁਤ ਜਾਤ ਨਸਲ ਆ ਬਾਈ, ਉੱਪਰੋਂ ਉੱਪਰੋਂ ਗਲਾਈ ਗਲੂਈ ਹੋਰ।
ਸਹੀ ਹੈ। ਲੈ ਆਈ ਬਾਈ।
ਜਦੋਂ ਬੱਚਾ ਦਿੱਤਾ ਮੋੜ ਲਾ।
ਸੋ ਇਹ ਤੋਂ ਬਾਅਦ ਦੋਸਤੋ ਤੁਹਾਨੂੰ ਵੈੜਾਂ ਕੁਛ ਦਿਖਾਉਣੇ ਆ। ਸੋ ਇਹ ਦੋਸਤੋ ਕੁਛ ਵੈੜਾਂ ਜਿਹੜੀਆਂ ਗੱਭਣ ਹੈ। ਪ੍ਰਦੀਪ ਭਾਈ, ਕਿੰਨੇ ਨਗ ਅੱਜ ਇਹ?
ਇਹਦੇ ਵਿੱਚ ਬਾਈ ਮੰਨ ਕੇ ਦੋ ਚਾਰ ਛੇ ਨੇ। ਜਿਹੜੇ ਪਹਿਲਾਂ ਆਪਾਂ ਹੀਫਰ ਸੀਗੇ ਆਪਣੇ, ਉਹਨਾਂ 'ਚ ਦੋ ਰਹਿੰਦੇ ਨੇ ਬਾਈ।
ਛੇ। ਹੂੰ ਦੋ ਉਹਨਾਂ ਚੋਂ ਰਹਿ ਗਏ, ਚਾਰ ਨਵੇਂ ਆ ਗਏ।
ਹਾਂ, ਬਾਕੀ ਸਾਰੇ ਨਵੇਂ ਆਏ ਨੇ ਬਾਈ ਫਾਰਮ 'ਚ।
ਠੀਕ ਹੈ। ਅੱਛਾ।
ਤੇ ਅਲੱਗ-ਅਲੱਗ ਤਰ੍ਹਾਂ ਦੀ ਬਾਈ ਜਾਨਵਰ ਨੇ ਸਾਰੇ, ਤੇ ਬਰੀਡ ਕੁਆਲਿਟੀ ਜੋ ਵੀ ਆ ਸਾਹਮਣੇ ਆ, ਤੇ ਸਾਰਾ ਰਿਕਾਰਡ ਬਾਈ ਜਿਹੜਾ ਫਾਰਮ ਤੋਂ ਮਿਲਿਆ ਹੋਇਆ ਉਹ ਸਾਰਾ ਇਹਨਾਂ ਦਾ ਮਿਲ ਜੂ ਕਰਮ ਵਾਲੀਆਂ ਦਾ।
ਹੂੰ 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 ਪ੍ਰਦੀਪ, ਇਹਦੇ ਜਿਹੜੀ ਆ ਵੈੜ ਹੈ, ਇਹਦੇ ਗੰਢ ਦਿਸਦੀ ਹੈ ਤੁਹਾਨੂੰ ਤੇ।
ਇਹਦੇ ਬਾਈ ਵੈਕਸੀਨ ਦੀ ਉਹ ਹੋਈ ਹੋਈ ਆ, ਜਿਹੜਾ ਵੀ ਫਾਰਮਰ ਸੱਜਣਾ ਉਹ ਆਪੇ ਉਹਨੂੰ ਸਾਰਾ ਪਤਾ ਹੀ ਆ।
ਠੀਕ ਹੈ।
ਬਾਕੀ ਗੋਲਾਈ ਗਲੂਈ ਬਹੁਤ ਆ ਬਾਈ ਇਹਨਾਂ ਦੀ।
ਹੂੰ
ਸਾਰਾ ਬਾਈ ਪ੍ਰੋਪਰ ਰਿਕਾਰਡ ਆ ਹਰੇਕ ਜਾਨਵਰ ਦਾ, ਸਾਰੀਆਂ ਵੈਕਸੀਨੇਸ਼ਨ ਜਾਨਵਰ ਨੇ।
ਠੀਕ ਹੈ।
ਆ ਇੱਧਰ ਮੋਰੀ ਪੁੱਤ ਚਿੱਟੀ ਵੱਛੀ। ਇਹਨਾਂ ਦੇ ਵਿੱਚ ਬਾਈ ਮਹੀਨੇ ਤੋਂ ਲੈ ਕੇ ਦੋ ਮਹੀਨੇ ਤੱਕ ਆ। ਮੋੜੀ ਪੰਤਾਲੀ ਨੰਬਰ ਉਹਨਾਂ ਨੂੰ। ਇਹ ਚਿੱਟੀ ਵੱਛੀ ਆ ਬਾਈ।
ਹੂੰ
ਕਈ ਵਾਰ ਇਹ ਹੁੰਦਾ ਵੀ ਆਪਾਂ ਬਾਈਟ ਥੋੜਾ ਲਾਉਣਾ ਵੀ ਬੱਚਾ ਬੱਚਾ ਜਾਨਵਰ ਤਿਆਰ ਹੋ ਜੇ। ਇਹ ਵੱਛੀ ਬਾਈ ਇੱਕ ਪੰਜ ਦੀ ਦੇ ਦਿਆਂਗੇ ਆਪਾਂ।
ਹੂੰ ਕਿੰਨਾ ਟਾਈਮ ਰਹਿੰਦਾ ਹੋਊ?
ਇਹਦਾ ਬਾਈ ਅੱਜ ਪੰਤਾਲੀ ਦਿਨ ਰਹਿ ਗਏ, ਮੰਨ ਲਾ ਡੇਢ ਮਹੀਨਾ ਪਿਆਗਾ।
ਠੀਕ ਹੈ।
ਤੇ ਅੱਗੇ ਉਹ ਵੱਛੀ ਫਿਰਦੀ ਆ, ਪੰਤਾਲੀ ਨੰਬਰ ਫਿਰਦੀ ਆ, ਇਹਦਾ ਵੀ ਬਾਈ ਪੰਤਾਲੀ ਦਿਨ ਰਹਿੰਦੇ ਨੇ।
ਹੂੰ
ਮੰਨ ਕੇ ਕਹਿੰਦਾ ਬਈ ਬਰੀਡ ਨਸਲ ਵਾਲੇ ਜਾਨਵਰ ਨੇ ਟੌਪ ਦੇ।
ਠੀਕ ਹੈ। ਇਹ ਇਹ ਕੀ ਰੇਟ ਤੇ ਦੇਵਾਂਗੇ?
ਰੇਟ ਬਾਈ ਇਹ ਇੱਕ ਪੈਂਹਠ ਦੀ ਵੱਛੀ ਦੇ ਦਾਂਗੇ ਅੱਜ।
ਠੀਕ ਹੈ।
ਤੇ ਵੱਛੀ ਬਾਈ ਨਾਲ ਖੜੀ ਆ, ਉਹ ਵੀ ਇਸੇ ਰੇਟ 'ਚ ਦੇ ਦਾਂਗੇ।
ਹੂੰ
ਬਾਕੀ ਇੱਕ ਇਹਨਾਂ ਦੇ ਵੱਛੀ ਆਪਣੇ ਕੋਲ ਹੋਰ ਠੀਕ ਬਜਟ ਦੇ ਵਿੱਚ ਆ, ਕਈ ਵਾਰ ਸ਼ੌਂਕ ਨਾਲ ਪਗਾਉਣ ਵਾਲਾ ਜਾਨਵਰ ਹੁੰਦਾ ਬੰਦੇ ਦਾ।
ਹੂੰ
ਤੇ ਆਹ ਵੱਛੀ ਆ ਬਾਈ, ਇਹ ਛੇਵਾਂ ਮਹੀਨਾ ਦੀ ਗੱਭਣ ਆਹ ਵਾਲੀ। ਇਹ ਕਈ ਵਾਰ ਘੱਟ ਠੀਕ ਰੇਟ ਲਾਉਣਾ ਹੁੰਦਾ।
ਜਿਹੜੀ ਪਰਲੇ ਪਾਸ ਪਰਲੇ ਹੱਥ ਹੈ।
ਹਾਂ ਬਾਈ, ਉਰਾਂ ਕੱਢ ਦੇ ਪੁੱਤ ਕੱਲੀ ਨੂੰ।
ਠੀਕ ਠੀਕ ਹੈ।
ਇਹ ਵੱਛੀ ਬਾਈ ਆਪਾਂ ਪਚੱਤਰ ਹਜ਼ਾਰ ਦੀ ਦੇ ਦਾਂਗੇ ਆਹ ਵਾਲੀ।
ਕਿੰਨਾ ਟਾਈਮ ਬਾਕੀ ਹੈ?
ਦੋ ਦੰਦ ਆ ਬਾਈ, ਛੇ ਮਹੀਨੇ ਦੀ ਗੱਭਣ ਆ।
ਠੀਕ ਹੈ।
ਨਸਲ ਜਾਤ ਬਹੁਤ ਆ, ਕਈ ਵਾਰ ਚਲੋ ਹੁੰਦਾ ਵੀ ਠੀਕ ਰੇਟ ਲਾਉਣਾ ਹੁੰਦਾ ਕਿਸੇ ਸੱਜਣ ਨੇ।
ਹੂੰ
ਚਾਰ ਹੀ ਥਣ ਆ, ਐਕਸਟਰਾ ਕੋਈ ਨਹੀਂ ਹੈਗਾ ਬਾਈ।
ਠੀਕ ਹੈ। ਸੋ ਦੋਸਤੋ, ਇਹ ਵੈੜਾਂ ਤੇ ਕੁਛ ਤੁਹਾਨੂੰ ਮੱਝਾਂ ਜਿਹੜੀਆਂ ਨਾਲ ਗਾਵਾਂ ਦਿਖਾਤੀਆਂ। ਅੱਜ ਦੀ ਵੀਡੀਓ ਫਿਲਹਾਲ ਇਹ ਪਸ਼ੂ ਸੀ। ਧੰਨਵਾਦ।